ਉੱਨੀ ਸੌ ਚੁਰਾਸੀ 'ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਫੌਜ ਦੀ ਗੋਲੀਬਾਰੀ ਦੌਰਾਨ ਜ਼ਖਮੀ ਹੋਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਗਤਾਂ ਨੂੰ ਦਰਸ਼ਨ ਕਰਵਾਉਣ ਲਈ ਸ਼੍ਰੀ ਦਰਬਾਰ ਸਾਹਿਬ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਵਿਖੇ ਦਰਸ਼ਨਾਂ ਲਈ ਸੁਸ਼ੋਭਿਤ ਕੀਤਾ ਗਿਆ ਹੈ। ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਣਗੇ। ਇਸ ਦੌਰਾਨ ਹਜ਼ੂਰੀ ਰਾਗੀ ਜਥਿਆਂ ਵੱਲੋਂ ਇਲਾਹੀ ਬਾਣੀ ਦਾ ਰਸ ਭਿੰਨਾ ਕੀਰਤਨ ਕੀਤਾ ਜਾ ਰਿਹਾ ਹੈ।
ਔਰ ਉਹਨਾਂ ਦੀ ਮੰਗ ਨੂੰ ਦੇਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਕਿਉਂ ਹੋਰ ਤੜਪਾਉਣਾ ਚਾਹੁੰਦੇ ਹਾਂ, ਕਿਉਂਕਿ ਪੀੜਾ ਐਸੀ ਹੈ ਜਿਹੜੀ ਉਦੋਂ ਤੱਕ ਉਹਨਾਂ ਦੇ ਮਨ ਦੀ ਜਿਹੜੀ ਸ਼ਾਂਤੀ ਨਹੀਂ ਬਣ ਸਕਦੀ ਜਦ ਤੱਕ ਉਹ ਪੀੜਾ ਨੂੰ ਆਪਣੇ ਜਿੱਥੇ ਫਿਰ ਉਹ ਹੁਕਮ ਦੀ ਪਾਲਣਾ ਉਸੇ ਵੇਲੇ ਇਹ ਤਾਂ ਅਹਿਮਦ ਸ਼ਾਹ ਅਬਦਾਲੀ ਨੂੰ ਜਿਹੜਾ ਵਰਗਿਆਂ ਨੂੰ ਅਸੀਂ ਅਜੇ ਤੱਕ ਵੀ ਇਤਿਹਾਸ ਦਾ ਕਾਲਾ ਕਲੰਕਿਤ ਜਿਹੜਾ ਇਤਿਹਾਸ ਜਾਣ ਕੇ ਲਾਹਨਤਾਂ ਪਾਉਂਦੇ, ਲੇਕਿਨ ਦੁੱਖ ਇਸ ਗੱਲ ਦਾ ਕਿ ਆਪਣੇ ਦੇਸ਼ ਦੇ
ਆਪਣੀ ਤਾਂ ਨਹੀਂ ਹੈਗੀ, ਮੈਂ ਮੈਂ ਉੱਥੇ ਸੀ ਤੇ ਤੁਹਾਨੂੰ ਮੈਂ ਛੋੜ ਦੇਣੀ, ਉਹਨੂੰ ਭੇਜਿਆ ਵਾ। ਲੈ ਕੇ ਤੇਰੀ ਜਾਣੀ ਦਸ ਮਿੰਟ ਮੈਂ ਅਗਾਂਹ ਦੀ ਮਗਰ ਮਗਰ ਧੱਕੇ ਮਾਰੀ ਜਾਂਦੇ ਸਾਰੇ ਜਣੇ। ਇੱਕ ਜਣੇ ਨੂੰ ਭੇਜ ਦੋ।
ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਤੋਂ ਇਲਾਵਾ ਹੋਰ ਅਹੁਦੇਦਾਰ ਤੇ ਸੰਗਤਾਂ ਵੀ ਹਾਜ਼ਰ ਰਹੀਆਂ। ਬੀਬੀ ਜਗੀਰ ਕੌਰ ਨੇ ਦੱਸਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੇ ਪੱਤਰਿਆਂ ਦੀ ਹਾਲਤ ਨਾਜ਼ੁਕ ਹੋਣ ਕਰਕੇ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਨਾਲ ਹੀ ਉਹਨਾਂ ਕਿਹਾ ਕਿ ਤਿੰਨ ਜੂਨ ਤੋਂ ਪੰਜ ਜੂਨ ਤੱਕ ਰੋਜ਼ਾਨਾ ਤਿੰਨ ਘੰਟੇ ਤੱਕ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਏ ਜਾਣਗੇ। ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜ਼ਾਲਮ ਕਾਂਗਰਸ ਸਰਕਾਰ ਨੇ ਇੱਥੇ ਹਮਲਾ ਕਰਕੇ ਤੋਪਾਂ ਟੈਂਕਾਂ ਦੇ ਨਾਲ ਜਿੱਥੇ ਸਾਡੀਆਂ ਮਹਾਨ ਪਵਿੱਤਰ ਇਮਾਰਤਾਂ ਦੇ ਉੱਤੇ ਹਮਲਾ ਕੀਤਾ, ਜਿੱਥੇ ਹਜ਼ਾਰਾਂ ਸਿੰਘ ਸ਼ਹੀਦ ਹੋ ਗਏ, ਜਿੱਥੇ ਜਿਹੜੇ ਦਰਸ਼ਨ ਕਰਨ ਆਏ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਗਤ ਸੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪੁਰਬ ਛੁੱਟੀ ਸੀ, ਉਹ ਸ਼ਹੀਦ ਹੋ ਗਏ।
ਹਰਿਮੰਦਰ ਸਾਹਿਬ ਜੀ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਹਮਲਾ ਕੀਤਾ ਗਿਆ, ਉਸ ਸਮੇਂ ਗੋਲੀਆਂ ਦੀ ਬੁਛਾੜ ਹੋਈ। ਇੱਕ ਗੋਲੀ ਜਿਹੜੀ ਹੈ ਦੱਖਣੀ ਬਾਹੀ ਰਾਹੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦੱਖਣੀ ਬਾਹੀ ਰਾਹੀਂ ਜਿਹੜੀ ਗਿਆਨੀ ਜਸਵਿੰਦਰ ਸਿੰਘ ਜੀ ਸ਼ਰੂਰ
ਉੱਥੇ ਮਹਾਨ ਗੁਰੂ ਗ੍ਰੰਥ ਸਾਹਿਬ ਦੀ ਇੱਕ ਹਿੱਕ ਦੇ ਵਿੱਚ ਜਿਹੜੀ ਗੋਲੀ ਵੱਜੀ ਸੀ, ਉਹ ਐਂਟਰ ਕਰਕੇ ਨੱਬੇ ਅੰਕ ਤੱਕ ਪਹੁੰਚ ਗਈ, ਜਿਨ੍ਹਾਂ ਨੇ ਕਿ ਬਹੁਤ ਨੁਕਸਾਨ ਕੀਤਾ, ਹਿਰਦਾ ਬਲੁੰਦਰ ਕੇ ਰੱਖ ਦਿੱਤਾ। ਉਹ ਤੜਪ ਜਿਹੜੀ ਸੀ ਸੰਗਤਾਂ ਦੇ ਮਨਾਂ 'ਚ ਲੰਬੇ ਸਮੇਂ ਤੋਂ ਹੈ, ਸੈਂਤੀ ਸਾਲਾਂ ਬਾਅਦ ਜਿਹੜੀ ਮੰਗ ਆਈ ਸੀ, ਉਹ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਦਰਸ਼ਨ ਕਰਾਏ ਜਾ ਰਹੇ ਹੈ। ਮੈਂ ਸੰਗਤ ਨੂੰ ਬੇਨਤੀ ਕਰਾਂਗੀ, ਬੜੀ ਸ਼ਾਂਤਮਈ ਢੰਗ ਦੇ ਨਾਲ, ਨਿਮਰਤਾ ਦੇ ਨਾਲ ਆ ਕੇ ਦਰਸ਼ਨ ਕਰੋ ਤੇ ਗੁਰੂ ਸਾਹਿਬ ਜੀ ਦੇ ਸ਼ਰਧਾ ਦੇ ਫੁੱਲ ਭੇਟ ਕਰੋ।
ਸਿੰਘ ਸਾਹਿਬ, ਜਿਹੜਾ ਅੱਜ ਅ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਆ, ਚੁਰਾਸੀ 'ਚ ਜਿਹੜੇ ਅ, ਗੋਲੀ ਲੱਗੀ ਸੀ, ਕਿੰਨਾ ਮਨ ਭਾਵੁਕ ਹੋਇਆ ਦਰਸ਼ਨ?
ਦੇਖੋ, ਸਿੱਖ ਸਿਧਾਂਤ, ਸਿੱਖ ਗੁੜ੍ਹਤੀ ਹੈ, ਗੁਰਮਤਿ ਦਾ ਸਿਧਾਂਤ ਇਹ ਹੈ, ਸ਼ਹਾਦਤਾਂ ਦੇ ਉੱਤੇ ਭਾਵੁਕ ਨਹੀਂ ਹੋਇਆ ਜਾਂਦਾ, ਸ਼ਹਾਦਤਾਂ ਦੇ ਜਵਾਬ ਦਿੱਤੇ ਜਾਂਦੇ ਆ।
ਬੜਾ
ਅੱਜ ਵੀ ਜਿਹੜਾ ਗੁਰੂ ਸਾਹਿਬ ਜੀ ਦੇ ਸਰੂਪ ਅੱਜ ਸੰਗਤਾਂ ਦੇ ਵਾਸਤੇ ਜਿਹੜੇ ਸ਼ੋਭਿਤ ਕੀਤੇ ਨੇ ਦਰਸ਼ਨ ਕਰਨ ਵਾਸਤੇ, ਉਹਨਾਂ ਸਰੂਪਾਂ ਦਾ ਜਿਹੜਾ ਬੜੇ ਲੰਮੇ ਸਮੇਂ ਤੋਂ ਜਿਹੜਾ ਉਹ ਸਿੱਖ ਸੰਗਤਾਂ ਦੀ ਭਾਵਨਾ ਸੀ ਕਿ ਉਸ ਸਮੇਂ ਜਿਹੜੇ ਸਰੂਪ ਜ਼ਖਮੀ ਹੋਏ ਨੇ ਉਹਨਾਂ ਦੇ ਦਰਸ਼ਨ ਕਰਵਾਏ ਜਾਣ। ਠੀਕ ਆ, ਇਹ ਠੇਸ ਦਿਲ ਨੂੰ ਬਹੁਤ ਵੱਡੀ ਆ, ਉਦੋਂ ਤੋਂ ਹੀ ਆ, ਹਮੇਸ਼ਾ ਰਹਿਣੀ ਆ। ਪਰ ਇੱਕ ਗੱਲ ਹੈ ਵੀ ਸਿੱਖ ਸੰਗਤਾਂ ਹਮੇਸ਼ਾ ਕਿਸੇ ਵੀ ਜ਼ੁਲਮ ਜ਼ਬਰ ਦਾ ਜਿਹੜਾ ਉਹਦਾ ਉਹਦਾ ਆਉਣ ਵਾਲੇ ਸਮੇਂ 'ਚ ਉਹਦੀ ਅੱਗੇ ਨੀਤੀ ਘੜਦੇ ਨੇ ਕਿ ਅਸੀਂ ਕਿਵੇਂ ਚੱਲਣਾ। ਅਤੇ ਅੱਜ ਗੁਰੂ ਸਾਹਿਬ ਜੀ ਦੇ ਉਹਨਾਂ ਸਰੂਪਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ ਜਿਹੜੇ ਸਰੂਪ ਉੱਨੀ ਸੌ ਚੁਰਾਸੀ 'ਚ ਜ਼ਖਮੀ ਹੋਏ ਸਨ, ਅਤੇ ਅੱਜ ਉਹਨਾਂ ਦੇ ਦਰਸ਼ਨ ਕਰਨ ਨਾਲ ਠੀਕ ਆ ਮਨ ਨੂੰ ਪੀੜ ਆ, ਠੇਸ ਆ, ਭਾਵੁਕ ਵੀ ਆ, ਪਰ ਇਹ ਆ ਵੀ ਇਹ ਸੰਗਤ ਦੇ ਸਾਹਮਣੇ ਇਹ ਵੀ ਗੱਲ ਜ਼ਰੂਰੀ ਬਣਦੀ ਸੀ ਲੈ ਕੇ ਆਉਣੀ, ਕਿਉਂਕਿ ਸੰਗਤਾਂ ਦਾ ਵੀ ਮਨ ਬੜਾ ਭਾਵੁਕ ਹੈ ਇਸ ਗੱਲ ਦੇ ਉੱਤੇ। ਸੰਗਤਾਂ ਦੇ ਉੱਤੇ ਵੀ ਬੜਾ ਵੱਡਾ ਰੋਸ ਸੀਗਾ ਉਸ ਵੇਲੇ ਦੀ ਸਰਕਾਰ ਦਾ। ਸਰਕਾਰ ਤਾਂ ਹਮੇਸ਼ਾ ਭਾਵੇਂ ਮੁਗਲਾਂ ਦੀ ਰਹੀ, ਭਾਵੇਂ ਅੰਗਰੇਜ਼ ਦੀ ਰਹੀ, ਅਤੇ ਭਾਵੇਂ ਬਾਅਦ 'ਚ ਇੰਦਰਾ ਗਾਂਧੀ ਨੇ ਤੇ ਇਹ ਹਮਲਾ ਕੀਤਾ, ਬਹੁਤਾ ਸਮਾਂ ਕਾਂਗਰਸ ਦੀ ਸਰਕਾਰ ਰਹੀ, ਅਤੇ ਉਹ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੇ ਰਹੇ, ਖਾਸ ਕਰਕੇ ਇਸ ਕਰਕੇ ਵੀ ਇਹ ਸਿੱਖਾਂ ਦਾ ਖੇਤਰ, ਇਹ ਸਿੱਖਾਂ ਦੀ ਜਿਹੜੀ ਜਨਮ ਭੂਮੀ ਹੈ, ਇਸ ਕਰਕੇ ਧੱਕਾ ਕਰਦੇ ਰਹੇ। ਉਹਦਾ ਵਿਰੋਧ ਚੱਲ ਰਿਹਾ ਸੀ ਧਰਮਯੁੱਧ ਰੂਪ ਮੋਰਚੇ ਦੇ ਰੂਪ ਵਿੱਚ ਪੰਜਾਬ ਦੇ ਹੱਕਾਂ 'ਤੇ ਮਾਰੇ ਜਾ ਰਹੇ ਡਾਕਿਆਂ ਦਾ ਵਿਰੋਧ ਚੱਲ ਰਿਹਾ ਸੀ। ਜਦੋਂ ਸਰਕਾਰ ਨੂੰ ਅਜਿਹਾ ਲੱਗਿਆ ਕਿ ਅਸੀਂ ਬਦਨਾਮ ਹੋ ਰਹੇ ਹਾਂ ਅੰਤਰਰਾਸ਼ਟਰੀ ਪੱਧਰ 'ਤੇ, ਅਤੇ ਉਹਨਾਂ ਨੇ ਇੱਕ ਕਿਸਮ ਦਾ ਬੜਾ ਵੱਡਾ ਮੀਡੀਆ ਦੇ ਕੋਲੋਂ ਅਜਿਹਾ ਪ੍ਰਭਾਵ, ਅਜਿਹਾ ਮਾਹੌਲ ਸਿਰਜਿਆ ਕਿ ਅਸੀਂ ਸਿੱਖ ਕੌਮ ਨੂੰ ਬਦਨਾਮ ਕਰਕੇ ਅਤੇ ਇਹਨਾਂ ਨੂੰ ਅਜਿਹਾ ਸਬਕ ਸਿਖਾਈਏ ਜਿਹੜਾ ਇਹਨਾਂ ਨੂੰ ਲਗਾਤਾਰ ਜਿਹੜਾ ਜੀ ਉਹ ਪੀੜ ਮਹਿਸੂਸ ਹੁੰਦੀ ਰਹੇ।
ਅਸੀਂ ਉਹ ਭੀੜ ਪ੍ਰਵਾਨ ਕੀਤੀ ਆ, ਉਹਦਾ ਜਵਾਬ ਦਿੰਦੇ ਰਹੇ ਆ। ਅੱਜ ਅਸੀਂ ਜਿਹੜਾ ਸਾਡੇ ਕੋਲ ਸਮਾਂ ਬਣਿਆ, ਅਸੀਂ ਉਹ ਸਰੂਪ ਦੇ ਦਰਸ਼ਨ ਕਰਵਾ ਸਕਣ ਡਏ ਹਾਂ, ਜਿਹੜੀਆਂ ਉਸ ਸਮੇਂ ਦੀਆਂ ਜਾ- ਨਿਸ਼ਾਨੀਆਂ ਦੇ ਦਰਸ਼ਨ ਕਰਵਾ ਸਕ ਰਹੇ ਹਾਂ। ਇਹ ਸਿੱਖ ਕੌਮ ਨੂੰ ਇੱਕ ਸੁਨੇਹਾ ਕਿ ਇਕੱਤਰ ਹੋ ਕੇ ਚੱਲੀਏ, ਸਰਕਾਰ ਦੇ ਕਿਸੇ ਵੀ ਧੱਕੇ ਦਾ ਜਵਾਬ ਦੇ ਸਕਦੇ ਹਾਂ। ਇੰਨੀਆਂ ਬੇਨਤੀ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਧੰਨਵਾਦ।
ਰੁਪਿੰਦਰ ਸਿੰਘ।
ਇਹ ਕਿਹੜੀ ਜਗ੍ਹਾ ਤੋਂ ਆਏ ਜੀ?
ਲੁਧਿਆਣਾ ਜ਼ਿਲ੍ਹਾ, ਪਿੰਡ ਕਾਲਖ ਤੋਂ ਆਇਆ ਜੀ।
ਤੇ ਅੱਜ ਤੁਸੀਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਆ ਜਿਹੜੇ ਚੁਰਾਸੀ ਅ, ਦੇ ਵਿੱਚ ਜਿਨ੍ਹਾਂ ਦੇ ਗੋਲੀ ਲੱਗੀ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਔਰ ਕਿੰਨਾ ਕੁ ਮਨ ਭਾਵੁਕ ਹੋਇਆ?
ਅ, ਮੈਂ ਵੀਰ ਜੀ ਸਪੈਸ਼ਲ ਆਇਆ ਆ ਛੇ ਇੱਕ ਤੋਂ ਲੈ ਕੇ ਛੇ ਜੂਨ ਤੱਕ ਜੋ ਦੁਖਾਂਤ ਸਾਡੀ ਕੌਮ ਤੇ ਹੋਇਆ, ਸਰਕਾਰ ਨੇ ਕੀਤਾ, ਸਮੇਂ ਦੀ ਹਕੂਮਤ ਨੇ, ਤੇ ਅੱਜ ਮੈਂ ਸਪੈਸ਼ਲ ਦਰਸ਼ਨ ਕਰਨ ਆਇਆ। ਮੈਨੂੰ ਪਤਾ ਲੱਗਿਆ ਸੀਗਾ ਵੀ ਅੱਜ ਅ, ਕੁਝ ਦਿਨ ਲਈ, ਦੋ ਤਿੰਨ ਦਿਨ ਲਈ ਬੀੜ ਸਾਹਿਬ ਦੇ ਦਰਸ਼ਨ ਕਰਵਾਉਣੇ ਨੇ, ਜਿਹੜੀ ਬੀੜ ਦੇ ਅ, ਗੋਲੀ ਲੱਗੀ ਸੀਗੀ। ਤੇ ਅੱਜ ਇੱਥੇ ਆ ਕੇ ਦੇਖਿਆ ਜੋ ਨਾ ਮਾਹੌਲ, ਇੱਥੇ ਸੰਗਤ ਇਕੱਠੀ ਹੋਈ ਤੇ ਜੋ ਵੀ ਮਤਲਬ ਭਾਵੁਕਤਾ ਨਾਲ ਦੇਖਦਾ ਹਰੇਕ ਇਨਸਾਨ, ਹਰੇਕ ਜੋ ਸੰਗਤ ਆਈ ਹੋਈ ਹੈ ਤੇ ਉਹ ਬਹੁਤ ਹੀ ਉਤਸੁਕਤਾ ਨਾਲ ਦੇਖਦੀ ਹੈ, ਉਸ ਬੀੜ ਦੇ ਦਰਸ਼ਨ ਕਰਦੀ ਹੈ ਵੀ ਜਿਹੜੀ ਬੀੜ ਚੁਰਾਸੀ ਮੌਕੇ ਅ, ਜਿਹੜੀ ਸ਼ਹੀਦ ਹੋ ਗਈ ਸੀਗੀ, ਜਿਹਦੇ ਵਿੱਚ ਗੋਲੀ ਲੱਗਣ ਦੇ ਨਾਲ। ਤੇ ਮਨ ਬਹੁਤ ਹੀ ਭਾਵੁਕ ਹੈ ਵੀ ਸਾਡੇ ਨਾਲ ਐਡਾ ਵੱਡਾ ਕਹਿਰ ਵਾਪਰਿਆ ਤੇ ਸਾਡੇ ਨਾਲ ਐਡਾ ਵੱਡਾ ਦੁਖਾਂਤ ਹੋਇਆ। ਤੇ ਅਸੀਂ ਅਕਾਲ ਪੁਰਖ ਪਰਮੇਸ਼ ਪਰਮੇਸ਼ਰ ਅੱਗੇ ਇਹੀ ਸਾਡੀ ਬੇਨਤੀ ਆ ਵੀ ਸਾਡੀ ਜਿਹੜੀ ਕੌਮ ਆ ਹਮੇਸ਼ਾ ਉਹ ਚੜ੍ਹਦੀ ਕਲਾ ਵਿੱਚ ਰਹੇ। ਚਾਹੇ ਲੱਖ ਸਾਡੇ 'ਤੇ ਅਬਦਾਲੀ ਵਰਗੇ ਆਏ, ਹੋਰ ਕਿੰਨੀਆਂ ਗੌਰਮੈਂਟਾਂ ਸਰਕਾਰਾਂ ਨੇ ਸਾਡੇ ਉੱਤੇ ਹਮਲੇ ਕੀਤੇ, ਪਰ ਸਾਡੀ ਕੌਮ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿਣੀ ਸਿੱਖਦੀ ਹੈ ਤੇ ਚੜ੍ਹਦੀ ਕਲਾ ਵਿੱਚ ਹੀ ਰਹੇਗੀ।
ਅੱਜ ਕਿੰਨਾ ਕੁ ਮਨ ਭਾਵੁਕ ਹੋਇਆ ਜਦੋਂ ਇਸ ਤਰ੍ਹਾਂ ਗੋਲੀ ਲੱਗੇ ਹੋਏ ਜਿਹੜੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ?
ਤੇ ਬਹੁਤ ਹੀ ਮਨ ਵਿਆਕੁਲ ਹੋਇਆ ਵੀਰ ਜੀ, ਅ, ਕਿਉਂਕਿ ਇੱਕ ਦੇਖੋ ਨਾ ਵੀ ਆਪਾਂ ਸਭ ਤੋਂ ਜ਼ਿਆਦਾ ਦੁਨੀਆ ਤੋਂ ਪਿਆਰ, ਖਾਸ ਕਰਕੇ ਜਿਹੜਾ ਜਿਹੜੇ ਨਾਮ ਦੇ ਨਾਲ ਸਿੰਘ ਤੇ ਕੌਰ ਲੱਗ ਜਾਂਦਾ, ਸਭ ਸਿੱਖੋਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਸਭ ਤੋਂ ਨੇੜਲਾ ਰਿਸ਼ਤਾ ਜਿਹੜਾ ਸਿੱਖ ਦਾ ਉਹ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੈ। ਤੇ ਜਦੋਂ ਆਪਾਂ ਦੇਖਦੇ ਹਾਂ ਵੀ ਆਪਣਾ ਘਰੇ, ਆਪਾਂ ਘਰਾਂ ਦੇ ਵਿੱਚ ਰਹਿੰਦੇ ਹਾਂ, ਘਰੇ ਆਪਣੇ ਮਾਂ ਨਾਲ, ਆਪਣੇ ਪਿਓ ਨਾਲ ਕੁਝ ਇੱਦਾਂ ਦਾ ਵਾਪਰਦਾ ਜਾਂ ਘਰਾਂ ਦੇ ਵਿੱਚ ਵਾਪਰਦਾ ਤੇ ਆਪਾਂ ਨੂੰ ਕਿੰਨਾ ਦੁੱਖ ਹੁੰਦਾ। ਇਹ ਤਾਂ ਆਪਣੇ ਹਾਜ਼ਰਾ ਹਜ਼ੂਰ ਜੁਗਾਂ ਜੁਗੰਤਰ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਤੇ ਉਹਨਾਂ ਦੇ ਨਾਲ ਇੱਦਾਂ ਦਾ ਹੋਇਆ ਤੇ ਮਨ ਨੂੰ ਬੜਾ ਇੱਦਾਂ ਮਹਿਸੂਸ ਹੋਇਆ ਵੀ ਸਾਡੇ ਅ, ਜਿਵੇਂ ਕੋਈ ਖਾਸ ਸਾਡੇ ਦਿਲ ਦੇ ਵਿੱਚੋਂ ਕੋਈ ਹੈ ਨਾ ਅ, ਕੋਈ ਚੀਜ਼ ਨਿਕਲ ਗਈ ਹੋਵੇ, ਤੇ ਇੱਦਾਂ ਸਾਨੂੰ ਬੜਾ ਮਨ ਵਿਆਕੁਲ ਹੋਇਆ, ਬੜਾ ਭਾਵੁਕ ਹੋਇਆ ਮਨ ਸਾਡੇ ਦਰਸ਼ਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ।
The Aone Media ਲਈ AMRITSAR ਤੋਂ ਨਰਿੰਦਰ ਸੇਠੀ ਦੀ ਰਿਪੋਰਟ।